ਜਦੋਂ ਮੇਰਾ ਵਿਆਹ ਹੋਇਆ ਨਾ, ਤਾਂ ਮੈਂ ਤੇਰੀ ਤਾਈ ਨੂੰ ਪਸੰਦ ਨਹੀਂ ਸਾਂ, ਮੈਂ ਤੇਰੀ ਤਾਈ ਨੂੰ ਪਸੰਦ ਨਹੀਂ ਸਾਂ। ਉਹ ਮੇਰੇ ਤੋਂ ਜਾਨ ਛੁਡਾਵੇ ਤੇ ਮੈਂ ਅੱਲਾ ਦਾ ਸ਼ੁਕਰ ਕਰਾਂ, ਚਲੋ ਸ਼ੁਕਰ ਹੈ ਮੇਰਾ ਵੀ ਵਿਆਹ ਹੋ ਗਿਆ ਆ। ਮੈਂ ਉਹਨੂੰ ਲੈ ਕੇ ਨਾ ਸਹੁਰਿਆਂ ਤੋਂ ਤੇ ਆਪਣੇ ਘਰ ਪਿਆ ਜਾਵਾਂ ਤੇ ਰਾਹ 'ਚ ਖੂਹ ਆ ਗਿਆ ਤੇ ਮੈਨੂੰ ਕਹਿੰਦੀ, ਮੈਂ ਸਜਰਾ ਪਾਣੀ ਪੀਣਾ, ਤਾਜ਼ਾ ਪਾਣੀ, ਮੈਨੂੰ ਪਿਆਸ ਲੱਗੀ ਏ, ਐ ਲੈ ਫੜ ਡੋਲਣੀ, ਆਪਣੀ ਪੱਗ ਨਾਲ ਬੰਨ ਤੇ ਖੂਹ 'ਚ ਪਾਣੀ ਕੱਢ। ਉਹ ਮੈਂ ਇੰਜ ਕਰਕੇ ਡੋਲਣੀ ਸੁੱਟੀ ਤੇ ਪਾਣੀ ਦੂਰ। ਉਹਨੇ ਆਪਣਾ ਦੁਪੱਟਾ ਮੈਨੂੰ ਦਿੱਤਾ, ਮੈਂ ਦੁਪੱਟਾ ਨਾਲ ਬੰਨਿਆ ਤੇ ਫੁੱਟ ਕੁ ਪਾਣੀ ਫੇਰ ਵੀ। ਆਂਦੀ, ਮਰਨਿਆ ਗੋਡੇ ਲਾ ਲਿਆ, ਹੁਣ ਕਿਹੜਾ ਪੰਧ ਰਹਿ ਗਿਆ ਹੈ? ਕਹਿੰਦਾ, ਪੁੱਤਰ ਮੈਂ ਗੋਡੇ ਲਾ ਕੇ ਪਾਣੀ ਭਰਨ ਲੱਗਾ ਤੇ ਉਹਨੇ ਪਿੱਛੋਂ ਧੱਕਾ ਦੇ ਛੱਡਿਆ। ਉਹਨੇ ਪਿੱਛੋਂ ਬਾਬਾ ਕਿੱਧਰ ਗਿਆ?
ਧੱਕਾ ਦੇ।
ਬੋਲੋ। ਉਹ ਤੁਹਾਨੂੰ ਕੋਈ ਧੱਕਾ ਨਹੀਂ ਦਿੰਦਾ, ਤੁਸੀਂ ਫਿਰ ਪਰੇਸ਼ਾਨ ਨਾ ਹੋ। ਮੈਂ ਦੁਆ ਕਰਾਂਗਾ ਅੱਲਾਹ ਤੁਹਾਨੂੰ ਬਚਾ ਕੇ ਰੱਖੇ। ਲਓ ਜੀ, ਉਹ ਕੋਈ ਬੰਦਾ ਵੇਖਣ ਡਿਆ ਸੀ ਕੋਈ ਜਾਲੀ ਬੱਕਰੀਆਂ, ਉਹਨੇ ਦੌੜਿਆ ਦੌੜਿਆ ਆਇਆ, ਉਹਨੇ ਆ ਕੇ ਰਸਾ ਰੁਸਾ ਸੁੱਟਿਆ, ਬਾਬੇ ਨੂੰ ਬਾਹਰ ਕੱਢਿਆ, ਉਹ ਭਾਈ ਨੂੰ ਬਾਹਰ ਕੱਢਿਆ। ਉਹਨੇ ਕੱਪ- ਉਹ ਉਹ ਕਰਤੂਤਨ ਘਰ ਪਹੁੰਚ ਗਈ। ਕੱਪੜੇ ਨਿਚੋੜੇ ਪੁੱਤਰ, ਮੈਂ ਕੱਪੜੇ ਨਿਚੋੜ ਨਿਚੋੜ ਕੇ ਸੁਕਾਏ, ਸੁਕਾ ਕੇ ਨਾ ਤੇ ਜਦੋਂ ਡੀਗਰ ਦਾ ਟਾਈਮ ਆਇਆ ਤੇ ਮੈਂ ਫਿਰ ਸਹੁਰਿਆਂ ਘਰ ਜਾ, ਸਲਾਮ ਅਲੈਕਮ। ਉਹ ਵੇਖੇ, ਮੈਂ ਤਾਂ ਸਮਝਿਆ ਮਰ ਮੁਰ ਗਿਆ ਹੋਣਾ ਤੇ ਖਸਮਾ ਫਿਰ ਆ ਗਿਆ। ਹੁਣ ਉਹ ਸੋਚੇ ਪਈ ਵੀ ਹੁਣ ਗੱਲ ਖੁੱਲਦੀ ਏ, ਹੁਣ ਗੱਲ ਖੁੱਲਦੀ। ਤੇ ਪੁੱਤਰ ਮੈਂ ਇਰਾਦਾ ਕੀਤਾ ਸੀ ਵੀ ਸਬਰ ਕਰਨਾ ਹੈ ਤੇ ਗੁਜ਼ਾਰਾ ਕਰਨਾ। ਸਬਰ ਕਰਨਾ ਹੈ, ਉਹ ਬੋਲ ਪੋ, ਸਬਰ ਕਰਨਾ ਹੈ ਤੇ ਗੁਜ਼ਾਰਾ ਕਰਨਾ ਹੈ। ਲਓ ਜੀ, ਸ਼ਾਮ ਦਾ ਖਾਣਾ ਖਾਦਾ, ਮੈਂ ਨਾ ਬੋਲਿਆ, ਨਮਾਜ਼ ਪੜ੍ਹ ਕੇ ਆਇਆ, ਮੈਂ ਨਾ ਬੋਲਿਆ। ਹੁਣ ਸੋਚੀ ਜਾਵੇ ਵੀ ਹੁਣ ਬੋਲਦਾ ਹੈ, ਹੁਣ ਸ਼ਿਕਾਇਤ ਲਾਉਂਦਾ ਹੈ, ਹੁਣ ਗੱਲ ਖੋਲਦਾ, ਪਰ ਮੈਂ ਇਰਾਦਾ ਕੀਤਾ ਸੀ ਵੀ ਗੁਜ਼ਾਰਾ ਕਰਨਾ ਤੇ ਮੈਂ ਰਾਤ ਨੂੰ ਬਿਸਤਰ ਤੇ ਸੌਂ ਵੀ ਗਿਆ। ਉਹ ਹੈਰਾਨ ਹੋ ਗਈ ਹੈ, ਗੱਲ ਹਲੇ ਵੀ ਨਹੀਂ ਖੁੱਲੀ। ਐਡਾ ਵੱਡਾ ਮੈਂ ਕੇਸ ਕਰ ਆਈ ਹਾਂ, ਐਡਾ ਵੱਡਾ ਮੈਂ ਸਾਨਿਹਾ ਕਰ, ਇਹਨੇ ਗੱਲ ਹੀ ਨਹੀਂ ਖੋਲੀ। ਸਵੇਰ ਹੋਈ, ਨਾਸ਼ਤਾ ਕੀਤਾ, ਮੈਂ ਆਪਣੀ ਸੱਸ ਨੂੰ ਕਿਹਾ, ਚਾਚੀ ਸਾਨੂੰ ਇਜਾਜ਼ਤ ਦਿਓ, ਫਿਰ ਅਸੀਂ ਜਾਈਏ। ਉਹਨੇ ਕਿਹਾ, ਜਾਓ ਬੱਚੇ ਜਾਓ, ਮੇਰਾ ਪੁੱਤਰ ਜਾਓ, ਖੈਰ ਨਾਲ ਜਾਓ। ਲਓ ਜੀ, ਜਦੋਂ ਅਸੀਂ ਆਏ ਮੀਆਂ ਬੀਵੀ ਦੋਵੇਂ ਉਸ ਖੂਹ ਤੇ ਆਏ ਤੇ ਮੇਰੇ ਪੈਰਾਂ 'ਚ ਬਹਿ ਕੇ ਮੇਰਾ ਸ਼ੁਕਰੀਆ ਅਦਾ ਕੀਤਾ। ਅੱਲਾ ਦੇ ਬੰਦਿਆ, ਮੈਂ ਮੈਂ ਜਫਾ ਦੀ ਅਖੀਰ ਕਰ ਦਿੱਤੀ, ਪਰ ਤੂੰ ਵਫਾ ਦੀ ਅਖੀਰ ਕਰ ਦਿੱਤੀ। ਮੈਂ ਜ਼ੁਲਮ ਦੀ ਇੰਤਹਾ ਕਰ ਦਿੱਤੀ, ਤੂੰ ਸਬਰ ਦੀ ਇੰਤਹਾ ਕਰ ਦਿੱਤੀ। ਅਗਰ ਮੇਰਾ ਖੂਨ ਹਲਾਲ ਦਾ ਹੋਏਗਾ, ਅੱਜ ਤੋਂ ਬਾਅਦ ਮੈਂ ਤੇਰੀ ਨਾਫਰਮਾਨੀ ਨਹੀਂ ਕਰਾਂਗੀ, ਸਾਰੀ ਜ਼ਿੰਦਗੀ ਤੇਰੀ ਖਿਦਮਤ ਕਰਾਂਗੀ, ਤੇਰੇ ਪੈਰ ਧੋਵਾਂਗੀ, ਸਾਰੀ ਜ਼ਿੰਦਗੀ ਤੇਰੀ ਗੁਲਾਮੀ ਕਰਾਂਗੀ। ਕਹਿੰਦਾ, ਪੁੱਤਰ ਉਦੋਂ ਦਾ ਗੁਜ਼ਾਰਾ ਕੀਤਾ ਏ, ਅੱਜ ਪੋਤਰੀਆਂ ਪੋਤਰੇ ਨੋਵਾਂ ਵਿਹੜਾ ਭਰਿਆ ਵੇਹਨਾ, ਆਪੇ ਹੀ ਮੂੰਹ ਚ ਨਿਕਲ ਜਾਂਦਾ ਏ, ਬੱਲੇ ਉਹ ਗੁਜ਼ਾਰਿਆ, ਬੱਲੇ ਬੱਲੇ ਉਹ ਗੁਜ਼ਾਰਿਆ। ਤੁਸੀਂ ਵੀ ਕਰ ਲਓਗੇ? ਕੋਈ ਨਹੀਂ ਕਰਨਾ ਤੁਸੀਂ, ਤੁਸੀਂ ਕੋਈ ਨਹੀਂ ਗੁਜ਼ਾਰਾ ਕਰਨਾ। ਸਾਲਨ ਚ ਮਾਰੀ ਮਿਰਚ ਜ਼ਿਆਦਾ ਹੋ ਜਾਏ ਤੁਸੀਂ ਤਾਂ। ਜਦੋਂ ਮੇਰਾ ਵਿਆਹ ਹੋਇਆ ਨਾ ਤੇ।